ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਹਜੇ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਮੰਨ ਕੇ ਚੱਲੋ ਬਾਈ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਹੈ ਜੀ, ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਹਰਜਿੰਦਰ ਸਿੰਘ ਜੀ।
ਠੀਕ ਆ।
ਪਿੰਡ ਭੱਖਰਵੱਡ, ਕਿਸ਼ਨਗੜ੍ਹ ਜੀ।
ਠੀਕ ਆ। ਜ਼ਿਲ੍ਹਾ ਆਪਾਂ ਨੂੰ ਕਿਹੜਾ
ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਆ ਬਾਈ। ਨੇੜੇ ਪਿੰਡ ਹੋਰ ਆਪਣੇ ਪਿੰਡ ਦੇ ਕਿਹੜਾ ਰਹਿ?
ਨੇੜੇ ਪਿੰਡ ਦਿਆਲਪੁਰਾ ਭਾਈ ਕਾ ਆ ਜਾਂਦਾ ਜੀ।
ਠੀਕ ਆ।
ਇਧਰ ਦਿਆਲਪੁਰਾ। ਹਾਂ।
ਹੋਰ?
ਆਕਲ ਕਾ ਆ ਜਾਂਦਾ ਜੀ।
ਠੀਕ ਆ ਬਾਈ।
ਤੇ ਦੀਨਾ ਸਾਹਿਬ ਆ ਜਾਂਦਾ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
99157 ਜੀ। 16623 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਇਹ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਆਪਣੇ ਘਰ ਦੀ ਹੋਈ ਆ?
ਹਾਂਜੀ, ਘਰ ਦੀ ਹੈ ਜੀ।
ਕਿਹੜਾ ਸੂਆ ਸੂੰਦੀ ਆ ਬਾਈ?
ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਕਿੰਨਾ ਟਾਈਮ ਬਾਕੀ ਆ?
ਟਾਈਮ ਜੀ 2-3 ਦਿਨ ਰਹਿੰਦੇ ਆ ਜੀ।
ਠੀਕ ਆ, 2-3 ਦਿਨਾਂ ਦੀ ਹਜੇ ਕੱਚੀ ਆ। ਤੇ ਬਾਈ, ਕੀ ਰਿਕਾਰਡ ਰਿਹਾ ਪਿਛਲੇ ਸੂਏ ਦਾ?
ਰਿਕਾਰਡ ਜੀ 22-23 ਕਿਲੋ ਦੁੱਧ ਦਾ ਰਿਹਾ ਜੀ।
ਐਤਕੀ ਕਿੰਨੀ ਕੁ ਉਮੀਦ ਹੈ ਇਹ ਤੋਂ?
ਐਤਕੀ ਦੇ ਦੂਗੀ ਜੀ 25-26 ਕਿਲੋ ਤਾਂ, ਨਾ ਬਾਹਲਾ ਤਾਂ।
ਠੀਕ ਆ। ਫੈਟ ਫੂਟ ਕਿਵੇਂ ਆਉਂਦੀ ਜੀ ਫਿਰ?
ਫੈਟ ਇਹਦੀ ਆ ਜਾਂਦੀ ਹੈ ਜੀ, 4 ਕੁ ਫੈਟ ਆ ਜਾਂਦੀ ਹੈ ਬਸ।
ਠੀਕ ਆ, ਫੈਟ ਚੰਗੀ ਆ ਤੇ ਊਂ ਠੰਡੀ ਸੀਲ ਆ ਜੀ?
ਹਾਂਜੀ, ਪੂਰੀ ਵਧੀਆ ਜੀ।
ਠੀਕ ਆ। ਹੱਥੀਂ ਚੋਣੇ ਹੋ ਕਿ ਫਿਰ ਮਸ਼ੀਨ ਤੇ ਚਵਾਈ?
ਹੱਥੀਂ ਚੋਣੇ ਆ ਜੀ ਅਸੀਂ ਤਾਂ।
ਹੱਥੀਂ ਚੋਣੇ ਆ ਬਾਈ ਕਹਿੰਦੇ। ਬਾਕੀ ਥਣ ਚੈੱਕ ਕਰੋ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵੇ। ਚਵਾਈ ਚਵੂਈ ਕਿਵੇਂ ਸੀ?
ਚਵਾਈ ਚਵੂਈ ਪੂਰੀ ਵਧੀਆ ਜੀ, ਸਾਫ ਆ ਪੂਰੀ।
ਠੰਡੀ ਸੀਲ ਬਾਈ ਚੈੱਕ ਕਰੋ।
ਭੋਰਾ ਭੂਰ ਨਹੀਂ, ਭੋਰਾ ਛਿੱਟਾ ਨਹੀਂ।
ਠੀਕ ਆ, ਮਤਲਬ ਕਿ ਮੋਟੀ ਮੋਟੀ।
ਹਾਂਜੀ, ਮੋਟੀ ਮੋਟੀ ਚਵਾਈ ਆ ਜੀ ਪੂਰੀ।
ਬਾਕੀ ਬਾਈ ਵੱਡੀ ਬੁੱਡੀ ਫੁੱਲ ਆ, ਕੋਈ ਵੀਰ ਛੋਟੀ ਨਾ ਸਮਝੋ। ਪ੍ਰਿੰਟ ਤੇ ਕੱਦ ਦੀ ਗੱਲ ਕਰੀਏ ਬਹੁਤ ਚੰਗਾ ਗਾ। ਸੁਨੱਖ ਪੁਣਾ ਨਾ ਵੈੜ ਚ ਗੱਲ ਕਰੀਏ ਫੁੱਲ ਆ। ਫੇਸ ਬਿਊਟੀ ਆਪਾਂ ਨੇੜੇ ਤੋਂ ਚੈੱਕ ਕਰਵਾਣਾ, ਫੇਸ ਬਹੁਤ ਪਿਆਰਾ। ਤੇ ਟੀਕੇ ਬਾਰੇ ਤਾਂ ਨਹੀਂ ਪਤਾ ਜੀ ਜਿਹੜਾ ਇਹਦੇ ਗਾਹਾਂ ਲੱਗਿਆ ਵਾ ਹੁਣ?
ਸਨੋਮੈਨ ਦਾ ਜੀ।
ਸਨੋਮੈਨ ਦਾ?
ਹਾਂਜੀ।
ਠੀਕ ਆ, ਚੰਗਾ ਬਾਈ ਕਹਿੰਦੇ ਗਾਹਾਂ ਸੀਮਨ ਲੱਗਿਆ ਵਾ ਇਹਦੇ। ਜੇ ਵੱਛੀ ਦੇਗੀ ਤਾਂ ਬਹੁਤ ਚੰਗੀ ਦਊ, ਹਨਾ? ਬਾਕੀ ਨਾੜਾਂ ਨੂੜਾਂ ਬਾਈ ਲੇਵੇ ਤੇ ਚੈੱਕ ਕਰੋ, ਬੜੀਆਂ ਚੰਗੀਆਂ। ਤੇ ਬਾਈ ਜਦੋਂ ਮੰਨ ਕੇ ਚੱਲੋ ਤਿਆਰੀ ਚ ਹੁੰਦੀ ਆ, ਕਿੰਨਾ ਕੁ ਸੋਹਣਾ ਹਵਾਨਾ ਤਿਆਰ ਕਰ
ਇਹ ਪੂਰਾ ਵਧੀਆ ਜੀ, ਅਡਰ ਕਰ ਲੈਂਦੀ ਹੈ, ਪੂਰਾ ਚੌੜਾ ਕਰ ਜਾਂਦੀ ਹੈ ਜੀ ਪਿੱਛੋਂ।
ਠੀਕ ਆ।
ਹਜੇ ਬਲ ਢਿੱਲਾਂ ਪਈਆਂ ਜੀ।
ਢਿੱਲਾਂ ਬਾਈ ਕੱਢ ਕੇ ਸੂ ਕਰਮ ਵਾਲੀ, ਹਜੇ ਤੱਕ ਕੱਚੀ ਕੱਚੀ ਪਈ ਆ। ਲੇਵਾ ਚੈੱਕ ਕਰੋ, ਬੜਾ ਕਮਾਲ ਦਾ ਲੇਵਾ।
ਬਾਕੀ ਬੁੜੀ ਚੋਈ ਜਾਵੇ ਜੀ, ਬੰਦਾ ਚੋਈ ਜਾਵੇ, ਕੋਈ ਵਾਸਤਾ ਨਹੀਂ, ਜਵਾਕ ਚੋਈ ਜਾਵੇ ਪੂਰਾ।
ਪੂਛ ਚੱਕ ਕੇ ਖੜਦੀ ਆ, ਹਨਾ?
ਥੱਲੇ ਬਹਿ ਜਾਓ ਜੀ, ਹਾਂਜੀ, ਜਿਵੇਂ ਮਰਜ਼ੀ। ਨਿਆਣਾ ਪਾਉਣਾ ਪਾ ਲਓ, ਨਹੀਂ ਨਾ ਵੀ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ, ਇੰਨੀ ਕੁ ਠੰਡੀ ਖੋਲ ਦੋ ਬਾਈ ਮਾੜੀ, ਤੋਰ ਦੋ ਇੱਧਰ ਨੂੰ।
ਇੰਨੀ ਠੰਡੀ ਹੈ ਜੀ, ਹਾਂਜੀ।
ਪਲੀ ਵੀ ਬਾਈ ਫੁੱਲ ਆ। ਬਾਕੀ ਇੱਕ ਗੱਲ ਹੋਰ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਪਣੇ ਘਰੇਲੂ ਪਸ਼ੂਆਂ ਚੋਂ ਬਾਈ ਇਹ ਵੈੜ ਇੱਕ ਸੇਲ ਕਰ ਰਿਹਾ। ਬਾਕੀ ਲੰਮੀ ਲੰਮੀ ਫੁੱਲ ਆ, ਚੌੜੇ ਢਾਂਚੇ ਦੀ ਆ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦੀਆਂ। ਹਵਾਨਾ ਫਿਕਸ ਆ ਰੱਖੂਗੀ ਤੇ ਹਜੇ ਬਾਈ ਕੱਚੀ ਪਈ ਹੈਗੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੋ, ਜਦੋਂ ਨੂੰ ਤਿਆਰੀ ਕਰੂਗੀ ਬਾਈ ਕਹਿੰਦੇ ਬਹੁਤ ਸੋਹਣੀ ਕਰੂ।
ਬਾਕੀ ਮੇਨ ਗੱਲ ਜਿਹੜਾ ਥਣ ਬਹੁਤ ਚੰਗਾ ਲੱਗਾ ਜੀ ਹਨਾ ਇਹਨੂੰ।
ਹਾਂਜੀ, ਦਿੰਦੀ ਵੀ ਬੱਸੀਆਂ ਜੀ, ਅੱਗੇ ਬੱਸੀ ਖੜੀ ਹੈ ਜੀ ਇਹਦੀ ਉਹਦੇ ਪਰੇ।
ਠੀਕ ਹੈ ਜੀ। ਬੱਚੇ ਵੀ ਬਾਈ ਕਹਿੰਦੇ ਬੱਸੀਆਂ ਹੀ ਦਿੰਦੀ ਹੈਗੀ ਬਾਈ। ਤੇ ਬੱਚੇ ਕਿੰਨੇ ਕੁ ਚੰਗੇ ਦਿੰਦੀ ਹੈ ਜੀ?
ਬੱਚੇ ਹੀ ਪੂਰੇ ਵਧੀਆ, ਉਹ ਚਿੱਟੀ ਬੱਸੀ ਖੜੀ ਜੀ ਇਹਦੀ ਹਾਂਜੀ, ਹਾਂ।
ਉੱਥੇ ਬੈਠੀ ਹੈ ਜਿਹੜੀ। ਕੋਈ ਗੱਲ ਨਹੀਂ ਜੀ। ਬੱਚਾ ਵੀ ਜੇ ਬਾਈ ਕੋਈ ਆਊਗਾ ਤਾਂ ਬੱਚਾ ਵੀ ਇਹਦਾ ਪਿਛਲਾ ਤੁਸੀਂ ਦੇਖ ਸਕਦੇ ਨੇ, ਇੰਨਾ ਕਿ ਚੰਗੇ ਬੱਚੇ ਨੂੰ ਜਨਮ ਦਿੱਤਾ ਸੀ ਪਿਛਲੇ ਸੂਏ, ਬੱਸੀ ਨੂੰ ਜਨਮ ਦਿੱਤਾ ਸੀਗਾ। ਤੇ ਬਾਈ ਫਿਰ ਮੁੱਲ ਕੀ ਰਹੂਗਾ?
ਮੁੱਲ ਜੀ 86,000 ਰੁਪਈਆ ਜੀ।
86,000?
ਹਾਂਜੀ।
ਹੋ ਜੂ ਜਾਂ?
ਹਾਂ, ਮਾਣ ਤਾਣ ਕਰਦਾ ਜੀ।
ਠੀਕ ਆ। ਬਾਈ ਕਹਿੰਦੇ 86,000 ਰੁਪਿਆ ਬਾਈ ਮੁੱਲ ਆ। ਬਾਕੀ ਆਏ ਗਏ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਨਗ ਸੀਗਾ ਬਾਈ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।